ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਅੱਜ ਦਿਨ ਪੰਦਰਾਂ ਜਨਵਰੀ, ਦਿਨ ਬੁੱਧਵਾਰ ਦੀ ਵੀਡੀਓ ਬਣਾ ਰਹੇ ਹਾਂ। ਕਿਹੜੇ ਭਰਾ ਕਿੱਥੋਂ ਕਿੱਥੋਂ ਜੁੜੇ ਹੋ, ਤੁਹਾਡਾ ਕਿਹੜਾ ਕਿਹੜਾ ਏਰੀਆ ਭਰਾਵੋ, ਜਰੂਰ ਕਮੈਂਟ ਕਰਕੇ ਦੱਸਿਓ। ਤੁਹਾਨੂੰ ਹਰ ਰੋਜ਼ ਹੁਣ ਸਟਾਰਟਿੰਗ 'ਚ ਹੀ ਹਰ ਰੋਜ਼ ਵਾਂਗੂ ਇੱਕ ਅੱਧਾ ਦਿਨ ਛੱਡ ਕੇ ਵੀਡੀਓ ਬਣਾ ਕੇ ਦੱਸਿਆ ਕਰਾਂਗੇ ਕਿਹੜੇ ਕਿਹੜੇ ਭਰਾ ਨਵੇਂ ਜੁੜੇ ਆ YouTube ਤੇ, Facebook ਤੇ, Instagram ਤੇ। ਤਾਂ ਕਿਹੜੇ ਭਰਾ YouTube ਤੇ ਵੀਡੀਓ ਦੇਖ ਰਹੇ ਤਾਂ ਉਹ ਸਬਸਕ੍ਰਾਈਬ ਕਰ ਲਓ ਤੇ ਦੂਜੇ Facebook ਤੇ ਫੋਲੋ ਕਰ ਲਓ। ਉੱਥੇ Instagram ਤੇ ਵੀ ਕਿਹੜੇ ਭਰਾ ਜੁੜੇ ਉੱਥੇ ਵੀ ਸਾਨੂੰ ਫੋਲੋ ਕਰ ਲਓ, ਕਿ ਤੁਹਾਨੂੰ ਹਰ ਰੋਜ਼ ਹੀ ਵੀਡੀਓ ਮਿਲਦੀਆਂ ਮਿਲਿਆ ਕਰਨਗੀਆਂ। ਸਾਡੇ ਕੋਲ ਪਿੰਡ ਸਾਡਾ ਭਾਈ ਬਖਤੌਰ ਆ, ਮਾਨਸਾ ਤੋਂ ਬਠਿੰਡਾ ਰੋਡ ਤੇ, ਮਾਨਸਾ ਤੋਂ ਪੈਂਤੀ ਕਿਲੋਮੀਟਰ, ਬਠਿੰਡੇ ਤੋਂ ਤੀਹ ਕਿਲੋਮੀਟਰ, ਰਾਮਪੁਰੇ ਤੋਂ ਪੱਚੀ ਕਿਲੋਮੀਟਰ, Talwandi Sabo ਤੋਂ ਵੀਹ ਕਿਲੋਮੀਟਰ, ਸੈਂਟਰ ਦੇ ਵਿਚਕਾਰ ਸਾਡਾ ਪਿੰਡ ਆ ਮੇਨ ਰੋਡ ਦੇ ਉੱਪਰ। ਟਰੈਕਟਰ ਲੋਨ ਮੇਲਾ ਸਟਾਰਟ ਕਰਿਆ ਹੋਇਆ ਭਰਾਵੋ ਆਪਣਾ, ਇਕਤਾਲੀ ਬੈਂਕਾਂ ਨਾਲ ਟਾਈ ਅਪ ਕਰ ਚੁੱਕੇ ਆ ਭਰਾਵੋ, ਬਹੁਤ ਘੱਟ ਵਿਆਜ ਤੇ ਤੇ ਬਹੁਤ ਹੀ ਘੱਟ ਸਮੇਂ 'ਚ, ਬਹੁਤ ਹੀ ਘੱਟ ਕਾਗਜ਼ੀ ਕਾਰਵਾਈ। ਕਿਉਂ ਇਹ ਕੰਮ ਵੜੈਚ ਟਰੈਕਟਰ ਵਾਲੀ ਕਰ ਸਕਦੇ ਆ ਭਰਾਵੋ। ਇਕਤਾਲੀ ਬੈਂਕਾਂ ਨਾਲ ਆਪਣਾ ਟਾਈ ਅਪ ਹੈਗਾ, ਇਕਤਾਲੀ ਨਾਲ। ਆਪਾਂ ਪੰਜਾਬ, ਹਰਿਆਣਾ ਤੇ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਇਹ ਚਾਰ ਸਟੇਟਾਂ 'ਚ ਭਰਾਵੋ ਇੱਕ ਵਾਰੀ ਕੰਮ ਕਰਾ ਕੇ ਦਿੰਦੇ ਆ। ਨੋਟ ਕਰ ਲਓ, ਕੁਛ ਕੁ ਏਰੀਆ ਹੈਗਾ ਬਾਰਡਰ ਏਰੀਆ ਭਰਾਵੋ, ਉੱਥੇ ਥੋੜੀ ਪ੍ਰੋਬਲਮ ਆਉਂਦੀ ਆ। ਨਹੀਂ ਪੰਜਾਬ, ਹਰਿਆਣਾ, ਅੱਗੇ ਹਰਿਆਣੇ ਦੇ ਕੁਛ ਕੁ ਜ਼ਿਲ੍ਹੇ ਨਾਲ ਕਰੇ ਸੀ ਐਡ, ਹੁਣ ਸਾਰਾ ਹਰਿਆਣੇ 'ਚ ਕਰਾ ਕੇ ਦੇਵਾਂਗੇ, ਆਲ ਪੰਜਾਬ ਕਰਾ ਕੇ ਦੇਵਾਂਗੇ ਤੇ ਜੰਮੂ ਕਸ਼ਮੀਰ 'ਚ ਕਰਵਾ ਕੇ ਦੇਵਾਂਗੇ ਤੇ ਹਿਮਾਚਲ ਪ੍ਰਦੇਸ਼ 'ਚ। ਆਉਣ ਵਾਲੇ ਦਿਨਾਂ 'ਚ ਹੋਰ ਵੀ ਸਟੇਟਾਂ ਤੁਹਾਡੀ ਕਿਰਪਾ ਨਾਲ ਆਪਾਂ ਕਵਰ ਕਰਾਂਗੇ। ਇੱਕ ਵਾਰੀ ਚਾਰ ਸਟੇਟਾਂ 'ਚ ਆਪਣਾ ਟਾਈ ਅਪ ਹੋ ਚੁੱਕਿਆ ਕਾਫੀ ਬੈਂਕਾਂ ਨਾਲ, ਇਕਤਾਲੀ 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 ਬੈਂਕਾਂ ਨਾਲ ਆਪਣਾ ਟਾਈ ਅਪ ਹੋ ਚੁੱਕਿਆ ਹੈਗਾ। ਅੱਜ ਤੁਹਾਨੂੰ ਦਿਖਾਵਾਂਗੇ ਬਵੰਜਾ ਦਸ। ਸਾਡੇ ਕਾਫੀ ਥਾਂ ਟਰੈਕਟਰ ਖੜੇ ਹੁੰਦੇ ਭਰਾਵੋ, ਐ ਮੰਨ ਲਓ ਕਾਫੀ ਮੇਰੀ ਟੀਮ ਆ, ਮੇਰੀ ਟੀਮ ਦੇ ਮੁੰਡੇ ਆ, ਕਾਫੀ ਮੇਰੇ ਨਾਲ ਮੁਲਾਜ਼ਮ ਵੀ ਹੈਗੇ ਆ, ਕਾਫੀ ਮੇਰੇ ਆਪ ਦੇ ਬੰਦੇ ਵੀ ਹੈਗੇ ਆ ਜਿਹੜੇ ਮੇਰੇ ਨਾਲ ਕੰਮ ਕਰਦੇ ਆ, ਜਾਂ ਕਿਸੇ ਇੱਕ ਦੋ ਟਰੈਕਟਰ ਨੇ ਉਹਨਾਂ ਦੇ ਸੰਦ ਕਿਵੇਂ ਵੀ ਲਾ ਲਓ, ਉਹਨਾਂ ਦੇ ਵਿੱਚ ਵਕੀਲ, ਨਿਰਮਲ, ਜਗਤਾਰ ਲਾ ਲਓ, ਦੀਪੀ ਲਾ ਲਓ, ਕਾਲੀ ਲਾ ਲਓ, ਇਹ ਮੇਰੇ ਬੰਦੇ ਆਪਦੇ ਹੈਗੇ ਆ। ਕੁਛ ਉਹਦੇ ਬਿਨਾਂ ਅਲੱਗ ਮੁਲਾਜ਼ਮ ਵੀ ਹੈਗੇ ਆ। ਕਈ ਵਾਰ ਮੈਥੋਂ ਫੋਨ ਵਗੈਰਾ ਨਹੀਂ ਚੱਕੇ ਜਾਂਦੇ। ਆਹ ਦਿੱਤੇ ਹੋਏ ਨੰਬਰ ਮੇਰੀ ਇੱਧਰ ਆ, ਮੇਰੇ ਫਾਦਰ ਸਾਹਿਬ ਦਾ ਨੰਬਰ ਆ ਸਰਦਾਰ ਮਹਿੰਦਰ ਸਿੰਘ ਵੜੈਚ ਦਾ, ਆ ਮੇਰੇ ਨੰਬਰ ਦਿੱਤੇ ਹੋਏ ਆ। ਇਹ ਨੰਬਰਾਂ ਤੇ ਸੰਪਰਕ ਕਰ ਲਓ, ਜਾਂ ਤੁਹਾਨੂੰ ਸਾਰੇ ਤੁਹਾਨੂੰ ਪਤਾ ਹੀ ਆ ਜਗਤਾਰ ਦਾ, ਦੀਪੀ ਦਾ, ਵਕੀਲ ਦਾ, ਨਿਰਮਲ ਦਾ, ਸਾਰਿਆਂ ਦੇ ਨੰਬਰ ਤੁਹਾਡੇ ਕੋਲ ਹੈਗੀ ਆ, ਉਹਨਾਂ ਤੇ ਸੰਪਰਕ ਕਰ ਲਓ। ਤੇ ਤੁਹਾਨੂੰ ਕਿਹੜਾ ਟਰੈਕਟਰ ਦੀ ਰਿਕੁਆਇਰਮੈਂਟ ਆ ਭਰਾਵੋ, ਕਿਹੜਾ ਟਰੈਕਟਰ ਲੈਣਾ ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ ਤੇ ਕਿੱਥੋਂ ਜੁੜੇ ਹੋਏ ਆ ਇਹ ਵੀ ਜਰੂਰ ਦੱਸਿਓ। ਕਾਫੀ ਭਰਾ ਕੈਨੇਡਾ, ਅਮਰੀਕਾ ਤੋਂ ਦੇਖਦੇ ਵੀਡੀਓ, ਸਪੈਸ਼ਲ ਭਰਾ ਮਾਣ ਕਰਦੇ ਆ। ਸਾਰੇ ਭਰਾਵਾਂ ਦੇ ਭਰਾਵਾਂ ਤੁਹਾਡੇ ਨਾਮ ਬੋਲਾਂਗੇ ਤੇ ਕਿਹੜਾ ਤੁਸੀਂ ਟਰੈਕਟਰ ਲੈਣਾ, ਕਿਹੜਾ ਮਾਡਲ ਲੈਣਾ, ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਅੱਜ ਤੁਹਾਨੂੰ ਦਿਖਾਉਣੇ ਆ ਚਾਰ ਸਪੀਡ 'ਚ ਬਵੰਜਾ ਦਸ। ਬਵੰਜਾ ਦਸ ਹੈਗਾ ਭਰਾਵੋ, ਦੋ ਹਜ਼ਾਰ ਬਾਈ ਮਾਡਲ ਆ ਇਹ, ਦੋ ਹਜ਼ਾਰ ਬਾਈ ਮਾਡਲ, ਸੱਤ ਸੌ ਤੇ ਕੁਛ ਘੰਟੇ ਚੱਲਿਆ ਹੋਇਆ ਹੈਗਾ, ਸੱਤ ਸੌ ਕੁਛ ਘੰਟੇ।
ਇਹ ਮੰਨ ਲਓ ਭਰਾਵੋ ਤੇਈ ਚ ਨਿਕਲਿਆ ਹੋਇਆਗਾ, ਦੋ ਹਜ਼ਾਰ ਤੇਈ ਚ ਟਰੈਕਟਰ ਏਜੰਸੀ ਚੋਂ ਬਾਹਰ ਆਇਆ, ਦੋ ਹਜ਼ਾਰ ਬਾਈ ਦੇ ਗਿਆਰ੍ਹਵੇਂ ਮਹੀਨੇ ਚ ਬਣਿਆ ਹੋਇਆ। ਇਹ ਗਿਆਰ੍ਹਵੇਂ ਮਹੀਨੇ ਚ ਅਸੈਂਬਲ ਹੋਇਆ ਹੋਇਆ ਟਰੈਕਟਰ ਬਣਿਆ ਹੋਇਆ। ਇਹ ਗਿਆਰ੍ਹਵੇਂ ਮਹੀਨਾ ਦੋ ਹਜ਼ਾਰ ਬਾਈ ਦੇ ਸੱਤ ਸੌ ਤੇ ਕੁਛ ਘੰਟੇ ਚੱਲੇ। ਇੱਧਰ ਮਾਰੀ ਜੀਪੀ ਕੈਮਰਾ, ਦੇਖੋ ਜਮਾਂ ਨਵਾਂ ਪਿਆ ਟਰੈਕਟਰ ਭਰਾਵੋ। ਟਾਇਰ ਟੂਰ ਆ ਮੰਨ ਲਓ ਨੱਬੇ ਪੈਸੇ ਟਾਇਰ ਪਏ ਆ, ਚਾਰ ਸਪੀਡ ਚਾਰ ਸਪੀਡ ਆ, ਟਾਇਰ ਟੂਰ ਨਵੇਂ ਪਏ ਆ। ਤੇ ਆ ਦੇਖ ਹੀ ਸਕਦੇ ਹੋ ਭਰਾਵੋ ਕਿੰਨਾ ਸਾਫ ਸੁਥਰਾ ਟਰੈਕਟਰ ਆ। ਪੀ ਬੀ ਇਕੱਤੀ ਮਾਨਸਾ ਦਾ ਨੰਬਰ ਆ। ਇਹ ਦੋ ਲੱਖ ਰੁਪਇਆ ਭਰ ਕੇ ਬਾਕੀ ਆਸਾਨ ਇਹਦੇ ਉੱਤੇ ਕਿਸ਼ਤਾਂ ਹੋ ਜਾਣਗੀਆਂ। ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ, ਦੋ ਹਜ਼ਾਰ ਬਾਈ ਮਾਡਲ ਆ, ਰੇਟ ਹੈਗਾ ਭਰਾਵੋ ਇਹਦਾ ਸੱਤ ਲੱਖ ਤੇ ਪੈਂਹਠ ਹਜ਼ਾਰ, ਸੱਤ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਆ। ਬਾਕੀ ਮੌਕੇ ਤੇ ਮਾੜਾ ਮੋਟਾ ਲੈਸ ਹੋਰ ਕਰ ਦਿਆਂਗੇ। ਤੇ ਅੱਗੇ ਆ ਗਿਆ ਦੋ ਹਜ਼ਾਰ ਇੱਕੀ ਮਾਡਲ ਆ ਇਹ, ਇਹ ਨੌਂ ਸੌ ਘੰਟਾ ਚੱਲਿਆ ਹੋਇਆ ਆ। ਕਨੋਪੀ ਵਗੈਰਾ ਓਰੀਜਨਲ ਲੱਗੀ ਹੋਈ ਹੈ, ਡੈਕ ਵਗੈਰਾ ਲੱਗਿਆ ਹੋਇਆ ਹੈਗਾ। ਕਿਸੇ ਭਰਾ ਨੇ ਲੈਣਾ ਤਾਂ ਇਹ ਸਮਾਨ ਆਪਾਂ ਵਿੱਚ ਵੀ ਦੇ ਦਿਆਂਗੇ। ਕਈ ਵਾਰ ਭਰਾ ਕਹਿੰਦੇ ਆ ਆਪਾਂ ਵੀ ਸਮਾਨ ਸਿੰਪਲ ਲੈਣਾਗਾ, ਤਾਂ ਇਹੋ ਜਿਹੀ ਛਤਰੀ ਵਗੈਰਾ ਲਾ ਕੇ ਤੇ ਆਹ ਸਮਾਨ ਲਾ ਕੇ, ਜੇ ਸਿੰਪਲ ਸਮਾਨ ਲਵਾਉਣਾ ਤਾਂ ਇਹਦਾ ਰੇਟ ਵੀਹ ਹਜ਼ਾਰ ਰੁਪਈਆ, ਇਹਦਾ ਰੇਟ ਘਟ ਜੂ, ਸੱਤ ਲੱਖ ਪੈਂਹਠ ਹਜ਼ਾਰ ਹੀ ਇਹਦਾ ਰੇਟ ਆ, ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ ਤਾਂ। ਅੱਗੇ ਆ ਗਿਆ, ਅੱਗੇ ਕਾਫੀ ਗਿਣਤੀ ਸਾਡੇ ਕੋਲ ਹੋਰ ਟਰੈਕਟਰ ਦੇਖੋ, ਸੋਨਾਲੀਕਾ, ਪ੍ਰੀਤ, ਅਰਜਨ, ਨੋਵੋ ਸੱਠ ਪਚਵੰਜਾ। ਤੇ ਇਧਰ ਵੀ ਮਾਰਦੇ ਕੈਮਰਾ ਸਵਰਾਜ। ਸਵਰਾਜਾਂ ਦਾ ਤਾਂ ਭਰਾਵੋ ਸਾਡੇ ਕੋਲੇ ਬਹੁਤ ਵੱਡਾ ਸਟਾਕ ਰਹਿੰਦਾ। ਸਵਰਾਜ ਤਾਂ ਸਾਡੇ ਕੋਲੇ ਭਾਵੇਂ ਮੰਨ ਲਓ ਵੀ ਪੱਚੀ ਤੋਂ ਤੀਹ ਪੀਸ ਸਵਰਾਜ ਹੀ ਆ ਸਾਡੇ ਕੋਲੇ ਇਕੱਲੇ। ਸਵਰਾਜ ਅੱਠ ਸੌ ਪਚਵੰਜਾ ਸਤਾਈ ਅਠਾਈ ਪੀਸ ਸਾਡੇ ਕੋਲੇ ਹੈਗੇ ਆ, ਵੀਹ ਪੀਸ ਤਾਂ ਇੱਥੇ ਹੀ ਲੱਗ ਚੁੱਕੇ ਆ, ਕੁਛ ਮੌੜ ਮੰਡੀ ਖੜੇ ਆ। ਕਿਸੇ ਭਰਾ ਨੇ ਇਹ ਲੈਣਾਗਾ ਤਾਂ ਇਹਨਾਂ ਚੋਂ ਟਰੈਕਟਰ ਲੈਣਾ ਤਾਂ ਇਹਨਾਂ ਚੋਂ ਜਰੂਰ ਕਮੈਂਟ ਕਰਕੇ ਦੱਸਿਓ, ਤੇ ਹਰ ਰੋਜ਼ ਤੁਹਾਨੂੰ ਨਵੀਂ ਵੀਡੀਓ ਪਾ ਕੇ ਦੱਸਿਆ ਕਰਾਂਗੇ। ਅੱਗੇ ਆ ਗਿਆ ਪੰਜਾਹ ਪੰਜਾਹ ਡੀ, ਦੋ ਹਜ਼ਾਰ ਪੰਦਰਾਂ ਮਾਡਲ ਆ ਭਰਾਵੋ, ਟੂ ਵੀਲ ਆ ਇਹ, ਮੋਡੀਫਾਈ ਕਰਿਆ ਹੋਇਆ, ਚਾਰੇ ਟਾਇਰ ਨਵੇਂ ਆ। ਮੰਨ ਲਓ ਆਹ ਟਾਇਰ ਦੂਜੇ ਪਵਾਏ ਹੋਏ ਆ, ਕਿਉਂ ਅੱਜ ਕੱਲ ਦੇ ਮੁੰਡੇ ਖੁੰਡੇ ਪਵਾਉਂਦੇ ਆ, ਤੇ ਮਗਰਲੇ ਟਾਇਰ ਜਮਾ ਨਵੇਂ ਪਾਏ ਹੋਏ ਆ, ਤੇ ਕਨੋਪੀ ਵਗੈਰਾ ਕਨੋਪੀ ਵਗੈਰਾ ਸਾਰੀ ਲੱਗੀ ਹੋਈ ਹੈ, ਬਹੁਤ ਵਧੀਆ। ਡੈਕ ਉੱਤੇ ਸਮਾਨ ਲੱਗਿਆ ਹੋਇਆਗਾ, ਬਹੁਤ ਵਧੀਆ ਸਾਫ ਸੁਥਰਾ ਟਰੈਕਟਰ ਆ, ਪੰਜਾਬ ਨੰਬਰ ਹੀ ਇਹ ਆ। ਇਹਦਾ ਰੇਟ ਹੈਗਾ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ ਭਰਾਵੋ। ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਤਾਂ ਵੜੈਚ ਟਰੈਕਟਰ ਕਿਤੇ ਇਹ ਟਰੈਕਟਰ ਵੀ ਆ ਕੇ ਲੱਗ ਚੁੱਕਿਆ ਹੈਗਾ। ਇਹਨਾਂ ਚੋਂ ਕੋਈ ਵੀ ਟਰੈਕਟਰ ਤੁਸੀਂ ਖਰੀਦਣੇ ਆ ਤਾਂ ਵੜੈਚ ਟਰੈਕਟਰ ਨਾਲ ਸੰਪਰਕ ਕਰ ਲਓ, ਬਹੁਤ ਹੀ ਘੱਟ ਵਿਆਜ ਤੇ ਬਹੁਤ ਜਲਦੀ ਲੋਨ ਕਰਵਾ ਕੇ ਦੇਵਾਂਗੇ, ਸਾਰੇ ਟਰੈਕਟਰਾਂ ਤੇ ਲੋਨ ਕਰਵਾ ਕੇ ਦੇਵਾਂਗੇ, ਕਿਉਂਕਿ ਆਪਣਾ ਇਕਤਾਲੀ ਬੈਂਕਾਂ ਨਾਲ, ਇਕਤਾਲੀ ਬੈਂਕਾਂ ਨਾਲ ਆਪਣਾ ਟਾਈ ਅਪ ਆ। ਇਸ ਕਰਕੇ ਤੁਹਾਨੂੰ ਕਿਹੜਾ ਟਰੈਕਟਰ ਚਾਹੀਦਾ ਜਰੂਰ ਕਮੈਂਟ ਕਰਕੇ ਦੱਸਿਓ, ਕਿਉਂ ਆਪਣੇ ਕੋਲ ਤਾਂ ਹਰੇਕ ਪ੍ਰਕਾਰ ਦੇ ਟਰੈਕਟਰ ਆ। ਤੁਹਾਨੂੰ ਇਹਨਾਂ ਦੀ ਵੀਡੀਓ ਵਗੈਰਾ ਵੀ ਪਾ ਕੇ ਦੱਸਾਂਗੇ। ਇਹਨਾਂ ਚੋਂ ਕੋਈ ਵੀ ਟਰੈਕਟਰ ਖਰੀਦਣਾ ਤੁਸੀਂ, ਕਿਵੇਂ ਸੱਠ ਪਚਵੰਜਾ ਆ ਗਏ, ਹੋਰ ਟਰੈਕਟਰ ਆ ਗਏ, ਕਾਫੀ ਗਿਣਤੀ 'ਚ ਆਪਣੇ ਕੋਲ ਟਰੈਕਟਰ ਲੱਗੇ ਰਹਿੰਦੇ ਆ। ਇਸ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਲਾਜ਼ਮੀ ਕਰਨਾ। ਕਿਹੜੇ ਕਿਹੜੇ ਭਰਾ ਮੇਰੇ ਨਾਲ ਜੁੜੇ ਹੋਏ ਆ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।